ਦੋਸਤੋ, ਸੱਜਣੋ, ਭਰਾਵੋ, welcome ਹੋ ਗਿਆ ਜੀ ਸਾਰਿਆਂ ਵੀਰਾਂ ਦਾ ਸਾਡੇ ਚੈਨਲ pigeon unplugged ਤੇ। ਤੇ ਠੰਡ ਬੜੀ ਹੋ ਗਈ ਪੰਜਾਬ 'ਚ ਯਾਰ, ਲੋਹੇ ਦੀ ਬੁੱਕਲ ਮਾਰ ਕੇ ਬੈਠੇ ਆ। ਤੇ ਹੋਰ ਸੱਜਣੋ ਦੋਸਤੋ, ਕੀ ਹਾਲ ਚਾਲ ਤੁਹਾਡਾ? ਨਵਾਂ ਸਾਲ ਵਧੀਆ ਤਰੀਕੇ ਨਾਲ ਮਨਾ ਰਹੇ ਹੋ? ਕਿਵੇਂ ਪਰਿਵਾਰ ਤੁਹਾਡੇ ਹਾਲ ਚਾਲ, ਕਬੂਤਰਾਂ ਦਾ ਕੀ ਹਾਲ ਚਾਲ? ਤੇ ਉਮੀਦ ਕਰਦਾ ਸਾਰਾ ਕੁਝ ਬਹੁਤ ਵਧੀਆ ਹੋਏਗਾ। ਤੇ ਮੂਡ ਜਿਹਾ ਯਾਰ ਵਧੀਆ ਬਣਿਆ ਨਵੇਂ ਸਾਲ ਦੇ ਵਿੱਚ, ਤੇ ਮੈਂ ਕਿਹਾ ਚਲੋ ਇੱਕ ਤੋਂ ਇੱਕ ਚੀਜ਼ ਆਪਣਾ ਸੱਜਣਾ ਆਪਣੇ ਨਾਲ ਜਿਹੜੇ ਜੁੜੇ ਉਹਨਾਂ ਨੂੰ ਦਈਏ। ਤੇ ਅੱਜ ਇੱਕ ਯਾਰ ਦੇਸੀ ਗੋਲੀ ਲੈ ਕੇ ਆਇਆ ਮੈਂ। ਕਿਸੇ ਨਾ ਬੰਦੇ ਨੇ ਕਮੈਂਟ ਕੀਤਾ ਸੀ, ਮੈਨੂੰ ਪੜ੍ਹ ਕੇ ਹਾਸਾ ਵੀ ਆਇਆ ਤੇ ਸੋਚਿਆ ਵੀ ਮੈਂ। ਉਹਨੇ ਕਮੈਂਟ ਕੀਤਾ, ਭਾਜੀ ਹੁਣ ਗੋਲੀ ਕੱਟਾ ਬੰਦ ਹੋ ਗਿਆ ਤੇ ਕੋਈ ਇਹੋ ਜਿਹੀ ਦੇਸੀ ਚੀਜ਼ ਦੱਸੋ, ਕੋਈ ਇਹੋ ਜਿਹੀ ਦੇਸੀ ਗੋਲੀ ਦੱਸੋ ਜਿਹਦੇ ਨਾਲ ਵੀ ਕਬੂਤਰਾਂ ਨੂੰ ਪਰਵਾਹ ਕੋਈ ਨਾ ਹੋਵੇ ਤੇ ਕਬੂਤਰ ਉੱਡ ਉੱਡ ਕੇ ਅੱਤ ਕਰਾ ਦੇਣ। ਤੇ ਯਾਰ ਅੱਜ ਉਹੋ ਹੀ ਗੋਲੀ ਤੁਹਾਡੇ ਵਾਸਤੇ ਲੈ ਕੇ ਆਏ ਆ ਵੀ ਦਵਾਈਆਂ ਦਾਰੂਆਂ ਨੂੰ ਤੁਸੀਂ ਸਭ ਭੁੱਲ ਜਾਓਗੇ, ਸਭ ਮੈਡੀਸਨ ਨੂੰ ਤੁਸੀਂ ਭੁੱਲ ਜਾਓਗੇ। ਏਡੀ ਤਗੜੀ ਦਵਾਈ, ਐਡਾ ਤਗੜਾ ਰਿਜ਼ਲਟ ਇਹਦਾ। ਤੇ ਇਹ ਜਿਹੜੀ ਗੋਲੀ ਆ, ਇਹ ਤੁਹਾਨੂੰ ਮੈਂ ਚੀਜ਼ਾਂ ਵੀ ਦੱਸੂਗਾ ਕਿਵੇਂ ਬਣਨੀ ਆ ਤੇ ਕਿੰਨੀ ਮਿਕਦਾਰ 'ਚ, ਮਿਕਦਾਰਾਂ ਦਾ ਧਿਆਨ ਰੱਖਿਓ ਤੇ ਕਿਵੇਂ ਦੇਣੀ ਆ। ਤੇ ਨਾਲ ਯਾਰ ਇੱਕ ਤੁਹਾਨੂੰ ਫਿਰ ਸਾਂਭ ਵੀ ਨਾਲ ਹੀ ਦੱਸ ਦਿੰਦੇ ਆ ਵੀਡੀਓ ਦੇ ਵਿੱਚ। ਦੋ ਚੀਜ਼ਾਂ ਆਪਾਂ ਕਵਰ ਕਰਾਂਗੇ ਵੀਡੀਓ ਦੇ ਵਿੱਚ, ਠੀਕ ਹੈ। ਤੇ ਪਰ ਯਾਰ ਲਾਈਕ ਕਰੋ, 1000 ਲਾਈਕ ਤੇ ਪਹੁੰਚਾਓ ਵੀਡੀਓ ਦਾ ਘੱਟ ਤੋਂ ਘੱਟ, ਤੇ ਵਿਊ ਵੱਧ ਤੋਂ ਵੱਧ ਯਾਰ ਵੇਖਿਆ ਕਰੋ, ਵੀਡੀਓ ਪੂਰੀ ਸਕਿਪ ਨਾ ਕਰਿਆ ਕਰੋ। ਤੇ ਦੱਬ ਕੇ ਸ਼ੇਅਰ ਕਰ ਦਿਓ। ਚੈਨਲ ਆਪਣੇ ਦਾ ਨਾਮ pigeon unplugged, ਤੇ ਚੈਨਲ ਨੂੰ ਕਰ ਦਿਓ ਲਾਈਕ ਤੇ ਸਬਸਕ੍ਰਾਈਬ, ਠੀਕ ਹੈ ਜੀ। ਤੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਅਵਲ ਦਰਜੇ ਦੀ। ਤੇ ਲਿਖ ਲਓ ਮੇਰਾ ਵੀਰ, ਕਾਪੀ ਫੜ ਕੇ ਲਿਖ ਕੇ ਰੱਖ ਲਓ। ਤੇ ਜਿਹੜੀ ਦਵਾਈ ਮੈਂ ਤੁਹਾਨੂੰ ਦੱਸੂੰਗਾ, ਇੱਕ ਦਵਾਈ ਹੈ ਇਸ ਹਿਸਾਬ ਦੀ। ਇਹ ਗੋਲੀਆਂ ਬਣਾ ਕੇ ਰੱਖ ਲਓ ਕੱਚ ਦੇ ਭਾਂਡੇ 'ਚ ਹੁਣੇ ਹੀ, ਜਿਹੜਾ ਟਾਈਮ ਲੱਗਦਾ, ਤੇ ਜਦੋਂ ਫਿਰ ਚੜੂਗਾ ਸੀਜ਼ਨ ਤੇ ਫਿਰ ਦੇ ਕੇ ਵੇਖਿਓ, ਠੀਕ ਹੈ ਜੀ। ਤੇ ਫਿਰ ਵੇਖਿਓ ਨਜ਼ਾਰੇ ਕਿਵੇਂ ਕਰਾਉਂਦੀ ਆ, ਲੋਕਾਂ ਨੇ ਕਹਿਣਾ ਕਿਹੜੀ ਦਵਾਈ ਲਾ ਕੇ ਛੱਡ ਦਿੱਤਾ। ਤੇ ਚਲੋ ਜ਼ਿਆਦਾ ਸਮਾਂ ਨਹੀਂ ਲਾਉਂਦਾ, ਤੇ ਮੈਂ ਤੁਹਾਨੂੰ ਚੀਜ਼ਾਂ ਕਰਾਉਣਾ ਨੋਟ, ਤੇ ਚੀਜ਼ਾਂ ਨੋਟ ਕਰ ਲਓ ਕਾਪੀ ਪੈਨ ਲੈ ਕੇ। ਇਹ ਵੀਰ ਜਿਹੜੀ ਮੈਂ ਤੁਹਾਨੂੰ ਗੋਲੀ ਲਗਾਉਣ ਦੱਸਣ, 40 ਤੋਂ ਉੱਪਰ ਟੈਂਪਰੇਚਰ ਜਦੋਂ ਹੋਊਗਾ ਉਦੋਂ ਯੂਜ਼ ਕਰ ਸਕਦੇ ਤੁਸੀਂ, ਠੀਕ ਹੈ ਜੀ। ਹਰੀ ਇਲਾਚੀ, ਜਿਹਨੂੰ ਨਿੱਕੀ ਇਲਾਚੀ ਵੀ ਆਪਾਂ ਕਹਿ ਦਿੰਦੇ ਹਾਂ, 2.5 ਤੋਲੇ। ਫੁੱਲ ਗੁਲਾਬ ਦੇ ਅੱਧਾ ਤੋਲਾ ਤੇ ਸੰਦਲ ਅੱਧਾ ਤੋਲਾ। ਸੰਦਲ ਵੀਰ ਜੀ ਸਫੇਦ ਲੈਣਾ। ਤਵਾਸੀਰ ਨੁਕਰਾ 3 ਗ੍ਰਾਮ। 5 ਨੰਬਰ ਤੇ ਹੈਗੀ ਵੀਰ ਜੀ ਸਰਦ ਚੀਨੀ 1 ਤੋਲਾ।
ਮਗਜ ਖੀਰੇ ਦੇ, ਜਿਹਨੂੰ ਕਹਿੰਦੇ ਵੀ ਅੱਧਾ ਤੋਲਾ, ਤੇ ਮਗਜੀ ਪਿਸਤੇ ਦੇ ਅੱਧਾ ਤੋਲਾ। ਪਿਸਤੇ ਦੀ ਉੱਤੋਂ ਛਿੱਲੜ ਲਾਹ ਕੇ ਉਹ ਮਗਜ ਹੁੰਦਾ, ਨਾ ਕਿ ਛਿੱਲੜ ਸਮੇਤ, ਉਹ ਅੱਧਾ ਤੋਲਾ ਤੁਹਾਨੂੰ ਚਾਹੀਦਾ। ਮੁਰੱਬਾ ਸੇਬ ਦਾ ਲੈ ਲੈਣਾ, ਉਹਨੂੰ ਚੰਗੀ ਤਰ੍ਹਾਂ ਪਾਣੀ 'ਚ ਧੋ ਕੇ ਉਹਦੀ ਖੰਡ ਕੱਢ ਲੈਣੀ ਆ ਤੇ ਇੱਕ ਪੀਸ ਉਹਦਾ ਲੈ ਲੈਣਾ, ਜ਼ਰੂਰਤ ਮੁਤਾਬਕ ਆਪਾਂ ਪਾਉਣਾ, ਠੀਕ ਹੈ ਜੀ। 7 ਪਿਪਲਾ ਮਿੰਟ ਦਾ 2 ਗ੍ਰਾਮ, 7 ਮਲੱਠੀ ਤੇ 7 ਜਵੈਣ, ਇਹ ਦੋਵੇਂ ਚੀਜ਼ਾਂ ਅੱਧਾ ਅੱਧਾ ਤੋਲਾ ਲੈ ਲੈਣੀਆਂ। ਅੱਗੇ ਜਿਹੜੀ ਮੈਂ ਤੁਹਾਨੂੰ ਚੀਜ਼ ਲੱਗਾ ਦੱਸਣਾ, ਇਹਦਾ ਨੋਟ ਕਰ ਲਿਓ, ਅਕਸਰ ਨਾਂ 'ਚ ਆਪਾਂ ਭੁਲੇਖਾ ਖਾਂਦੇ ਇਸ ਚੀਜ਼ ਦਾ, ਠੀਕ ਹੈ ਜੀ। ਮੁਸ਼ਕ ਕਫੂਰ ਆਮ ਨਹੀਂ ਲੈਣਾ ਜਿਹੜਾ ਦੁਕਾਨਾਂ ਤੋਂ ਮਿਲ ਜਾਂਦਾ, ਆਮ ਹੀ ਦੁਕਾਨ ਤੋਂ ਜਿਹੜਾ ਮਿਲਦਾ ਉਹ ਜਿਹੜਾ ਪੰਸਾਰੀ ਕੋਲ ਜਾਇਓ, ਉਹਨੂੰ ਕਹੋ ਵੀ ਮੁਸ਼ਕ ਕਪੂਰ ਜਿਹੜਾ ਭੀਮ ਸੈਨੀ ਹੁੰਦਾ, ਖੁੱਲ੍ਹਾ ਮੁਸ਼ਕ ਕਪੂਰ ਹੁੰਦਾ, ਐਡੀ ਐਡੀ ਵਧੀਆ ਡਲੀਆਂ ਮਿਲਦੀਆਂ, ਉਹ ਲੈ ਲੈਣਾ 2 ਗ੍ਰਾਮ, ਠੀਕ ਹੈ ਜੀ। ਲੈ ਕੇ ਮੁਸ਼ਕ ਕਪੂਰ ਤੇ ਉਹਨੂੰ ਤੁਸੀਂ ਕੀ ਕਰਨਾ ਵਾ, ਮਾਰ ਲੈਣਾ ਵਾ। ਮਾਰਨ ਦੀ ਵੀਡੀਓ ਯਾਰ ਮੈਂ ਆਪਣੇ ਚੈਨਲ 'ਤੇ ਪਿੱਛੇ ਪਾਈ ਆ ਬੜੀ ਡਿਟੇਲ 'ਚ, ਉਹ ਤੁਸੀਂ ਵੇਖ ਲੈਣੀ ਆ। ਮਾਰ ਕੇ ਮੁਸ਼ਕ ਕਪੂਰ ਇਹ ਲੈਣਾ ਵਾ ਤੁਸੀਂ 3 ਗ੍ਰਾਮ, ਮਾਰ ਕੇ ਜਿੰਨਾ ਵੀ ਬਚੂਗਾ ਉਹ ਤੁਸੀਂ ਜ਼ਰੂਰਤ 'ਚ ਲਿਆ ਕੇ ਆਉਣਾ, ਠੀਕ ਹੈ ਜੀ। ਮਣਕੇ ਦੇ 10 ਤੋਂ 15 ਜਿਹੜੇ ਪੀਸ ਆ ਉਹ ਲੈਣੇ ਆ, ਵਿੱਚੋਂ ਦਾਣੇ ਕੱਢ ਲੈਣੇ, ਜ਼ਰੂਰਤ ਪਈ ਤੇ 10 ਪਾਉਣੇ, ਜ਼ਰੂਰਤ ਤੇ 15 ਪਾਉਣੇ, ਜੇ ਫੇਰ ਜ਼ਰੂਰਤ ਪਈ ਤੇ ਥੋੜ੍ਹੇ ਜਿਹੇ ਵੱਧ ਪਾ ਲੈਣੇ। ਖਮੀਰੇ ਮਰਮਰੀ ਦੀ ਡੱਬੀ ਲੈ ਲੈਣੀ ਆ, ਲੇਕਿਨ ਆਪਾਂ ਪਾਉਣਾ ਸਾਰਾ ਨਹੀਂ ਆ। ਜਿੰਨੀ ਜ਼ਰੂਰਤ ਪਈ ਚਮਚਿਆਂ ਵਿੱਚੋਂ ਕੱਢ ਕੇ ਕੱਪੜੇ ਉੱਤੇ ਪਾ ਕੇ ਤੇ ਪਾਣੀ ਨਾਲ ਧੋ ਲੈਣਾ, ਜਿਹੜੀ ਉਹਦੇ ਵਿੱਚੋਂ ਮਿੱਠਾ ਨਿਕਲ ਜੇ, ਠੀਕ ਹੈ ਜੀ। ਉਹ ਜ਼ਰੂਰਤ ਅਨੁਸਾਰ ਲੈਣਾ। ਤੇ ਦਰਿਸ਼ਕ ਉਹਦੇ ਕੋਈ 30-40 ਦਾਣੇ ਲੈ ਲੈਣੇ, ਜ਼ਰੂਰਤ ਪਈ ਤੇ ਵਧਾ ਲੈਣੇ, ਜ਼ਰੂਰਤ ਪਈ ਤੇ ਘਟਾ ਕੇ ਪਾ ਲੈਣੇ, ਠੀਕ ਹੈ ਜੀ। ਇਹ ਵੀਰ ਜੀ ਸਾਰੀਆਂ ਚੀਜ਼ਾਂ ਤੁਸੀਂ ਲੈ ਲੈਣੀਆਂ, ਲੈ ਕੇ ਜਿਹੜੀਆਂ ਵੀ ਖੁਸ਼ਕ ਚੀਜ਼ਾਂ ਵਾ ਉਹਨਾਂ ਨੂੰ ਧੁੱਪ ਲਵਾ ਲੈਣੀ ਆ। ਮੁਸ਼ਕਪੂਰ ਛੱਡ ਕੇ ਤਾਂ ਮੁਸ਼ਕਪੂਰ 'ਤੇ ਮਾਰ ਲੈਣਾ, ਤੇ ਜਿਸ ਤਰ੍ਹਾਂ ਸਾਤ ਹੈ ਉਹਨਾਂ ਨੂੰ ਧੁੱਪ ਲਵਾਉਣ ਦੀ ਕੋਲ ਲੈਣੀ, ਉਹ ਸਾਈਡ 'ਤੇ ਕਰ ਲੈਣਾ। ਧੁੱਪ ਲਵਾ ਕੇ ਤੇ ਜਿਹੜੀਆਂ ਸੁੱਕੀਆਂ ਚੀਜ਼ਾਂ ਸਾਰੀਆਂ ਕੁੱਟ ਕੇ ਪਾਊਡਰ ਬਣਾ ਲੈਣਾ ਦਾ। ਜਿੰਨੀ ਤੁਸੀਂ ਵਧੀਆ ਚੀਜ਼ ਕੁੱਟੋਗੇ ਉਨਾ ਹੀ ਉਹਦਾ ਅਸਰ ਵਧੀਆ ਹੋਊਗਾ, ਠੀਕ ਹੈ ਵੀਰ ਜੀ। ਕੁੱਟ ਕੇ ਜਦੋਂ ਉਹਦਾ ਪਾਊਡਰ ਬਣ ਗਿਆ, ਪਾਊਡਰ ਬਣਾ ਕੇ ਫਿਰ ਤੁਸੀਂ ਕਰਨਾ ਉਹਦਾ ਪਾਊਡਰ ਹੈ ਕੱਪੜ ਛਾਣ ਕਰਕੇ ਇੱਕ ਸਾਈਡ 'ਤੇ ਰੱਖ ਲੈਣਾ, ਠੀਕ ਹੈ ਜੀ। ਫਿਰ ਕੀ ਕਰਨਾ ਵਾ, ਮੁਰੱਬਾ ਜਿਹੜਾ ਜ਼ਰੂਰਤ ਅਨੁਸਾਰ ਕੋਈ ਇੰਨਾ ਕੁ ਪੀਸ ਪਾ ਕੇ ਉਹਦੇ ਵਿੱਚ ਇਹ ਪਾਊਡਰ ਨੂੰ ਕੁੱਟਣਾ। ਕੁੱਟ ਕੇ ਜਦੋਂ ਵਧੀਆ ਇੱਕ ਸਖਤ ਚੀਜ਼ ਬਣ ਗਈ ਤੇ ਫਿਰ ਤੁਸੀਂ ਕੀ ਕਰਨਾ ਵਾ, ਉਹਦੇ ਵਿੱਚ ਪਾਉਣੀ ਆ ਖਮੀਰਾ ਜਿਹੜਾ ਤੁਹਾਨੂੰ ਦੱਸਿਆ ਵਾ ਮਰਵਰੀਦ, ਠੀਕ ਹੈ ਜੀ। ਜ਼ਰੂਰਤ ਅਨੁਸਾਰ ਪਾ ਕੇ ਚਮਚੇ ਨਾਲ ਪਾ ਕੇ ਉਹਨੂੰ ਕੁੱਟਣਾ। ਉਹ ਕੁੱਟ ਕੇ ਉਹਨੂੰ ਐਂ ਇੱਕ ਜਾਨ ਕਰ ਦੇਣਾ ਵੀ ਜਦੋਂ ਵਿੱਚ ਚੀਜ਼ ਕੋਈ ਰੜਕੇ ਨਾ, ਪਤਾ ਨਾ ਲੱਗੇ ਵੀ ਕਿਹੜੀ ਚੀਜ਼ ਵਿੱਚ ਪਈ ਆ।
ਉਹ ਜਦੋਂ ਹੋ ਗਿਆ, ਉਸ ਤੋਂ ਬਾਅਦ ਕੀ ਕਰਨਾ ਵਾ, ਦਰਿਸ਼ਕ ਪਾ ਕੇ ਉਹਦੇ ਵਿੱਚ ਕੁੱਟ ਲੈਣੀ ਇਸ ਤਰ੍ਹਾਂ। ਯਾਰ ਕੁੱਟਣ 'ਤੇ ਤਾਂ ਕੋਈ 2-4 ਘੰਟੇ ਮਿਹਨਤ ਤੁਹਾਨੂੰ ਕਰਨੀ ਪਊਗੀ। ਕੁੱਟ ਕੇ ਐਂ ਬਿਲਕੁਲ ਜਦੋਂ ਕੂੰਡੇ ਡੰਡੇ 'ਤੇ ਜਾਂ ਮਾਮ ਦਸਤੇ 'ਤੇ ਬਿਲਕੁਲ ਥੱਲੇ ਲੱਗ ਗਿਆ, ਦਰਿਸ਼ਕ ਵੀ ਕੁੱਟ ਕੇ ਵਿੱਚ ਮਿਕਸ ਕਰ ਲਈ। ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਐਂਡ 'ਤੇ ਸਭ ਤੋਂ ਮੁਨੱਕੇ ਬੀਜ ਕੱਢ ਕੇ ਪਾਉਣੇ ਜ਼ਰੂਰਤ ਅਨੁਸਾਰ ਪਾ ਕੇ ਮੁਨੱਕੇ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਬਿਲਕੁਲ ਸਖਤ ਹੋ ਗਈ ਜੀ, ਬਿਲਕੁਲ ਸੈੱਟ ਹੋ ਗਈ, ਅਤੇ ਉਹਨੂੰ ਇਸ ਤਰ੍ਹਾਂ ਢੱਕ ਕੇ ਰਾਤ ਰੱਖ ਦੇਣਾ, ਪੂਰੀ ਰਾਤ ਉਹਨੂੰ ਪਏ ਰਹਿਣ ਦੇਣਾ। ਸਵੇਰੇ ਉੱਠ ਕੇ ਉਹਨੂੰ ਐਂ ਚਮਚਾ ਲੈਣਾ, ਉਹਦੇ ਨਾਲ ਖੁਰਚਣਾ, ਖੁਰਚ ਕੇ ਪੇੜਾ ਬਣਾ ਲੈਣਾ। ਪੇੜੇ ਤੋਂ ਬਾਅਦ ਜਿੰਨੀ ਤੁਸੀਂ ਗੋਲੀ ਦਾ ਸਾਈਜ਼ ਮੈਂ ਤੁਹਾਨੂੰ ਦੱਸੂਗਾ ਓਨਾ ਹੀ ਬਣਾਉਣਾ। ਇੱਕ ਕਾਲੀ ਮਿਰਚ ਦੇ ਸਾਈਜ਼, ਮੋਟੀ ਜਿਹੜੀ ਵਧੀਆ ਕਾਲੀ ਮਿਰਚ ਹੁੰਦੀ, ਉਹਦੇ ਸਾਈਜ਼ ਦੀ ਗੋਲੀ ਬਣਾਉਣੀ, ਜਿੰਨੀਆਂ ਵੀ ਬਣ ਜਾਣ। ਬਣਾ ਕੇ ਗੋਲੀਆਂ ਅਤੇ ਉਹਨਾਂ ਨੂੰ ਤੁਸੀਂ ਖਿਲਾਰ ਕੇ, ਜਿਸ ਤਰ੍ਹਾਂ ਹੁਣ ਮੌਸਮ ਠੰਡਾ ਚੱਲਣ ਡਿਆ, ਬਾਹਰ ਰੱਖ ਕੇ ਅਤੇ ਸੁਕਾ ਲੈਣੀਆਂ, ਐਂ ਬਿਲਕੁਲ ਸਖਤ ਹੋ ਜਾਣੀਆਂ। ਹੋ ਗਈਆਂ ਸਖਤ ਜਦੋਂ, ਅਤੇ ਕੀ ਕਰਨਾ ਤੁਸੀਂ ਵੀਰ ਜੀ, ਇੱਕ ਕੋਈ ਥੋੜ੍ਹਾ ਬਾਉਲ ਲੈਣਾ ਵਾ ਕਾਹਦਾ, ਕੱਚ ਦਾ, ਉਹਦੇ ਵਿੱਚ ਕੋਈ 15 ਤੋਂ 20 ਪਾਉਣੇ ਆ ਤੁਸੀਂ ਚਾਂਦੀ ਦੇ ਵਰਕ ਪਾ ਕੇ ਉਹਦੇ ਵਿੱਚ ਅਤੇ ਐਂ ਚੰਗੀ ਤਰ੍ਹਾਂ ਲਾ ਲੈਣਾ ਜਾਂ ਪਲੇਟ 'ਚ ਪਾ ਕੇ ਹਿਲਾ ਲਏ, ਅਤੇ ਉਹ ਜਿੰਨੇ ਚਾਂਦੀ ਦੇ ਵਰਕ ਸਾਰੇ ਗੋਲੀਆਂ ਚੁੱਕ ਲੈਣੇ, ਉਹਨਾਂ ਨੂੰ ਰਗੜੇ ਜਾਣੇ। ਅਤੇ ਗੋਲੀ ਤੁਹਾਨੂੰ ਕਾਲੀ ਜਿਹੀ ਸ਼ਕਲ ਦੀ ਗੋਲੀ ਹੋਣੀ ਅਤੇ ਤੁਹਾਨੂੰ ਲੱਗਣੀ ਹੈ ਵੀ ਇਹ ਗੋਲੀ ਤੁਹਾਡੀ ਬਣ ਗਈ ਹੈ ਜਿਵੇਂ ਚਾਂਦੀ ਦੀ ਗੋਲੀ ਹੁੰਦੀ ਹੈ। ਉਹ ਗੋਲੀਆਂ ਫਿਰ ਫੜ ਕੇ ਤੁਸੀਂ ਕਿਸੇ ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖ ਲੈਣੀ ਆ। ਠੀਕ ਹੈ ਜੀ। ਅਤੇ ਹੁਣ ਮੈਂ ਤੁਹਾਨੂੰ ਦੱਸਦਾ ਵੀਰ ਜੀ ਦੇਣ ਦਾ ਤਰੀਕਾ, ਗੋਲੀ ਦੇਣੀ ਕਿਵੇਂ ਆ। ਦੋਸਤੋ, ਸਭ ਤੋਂ ਪਹਿਲਾਂ ਤਾਂ ਕਬੂਤਰ ਦੀ ਸੰਭਾਲ, ਜਿਵੇਂ ਤੁਹਾਨੂੰ ਮੈਂ ਦੱਸਿਆ ਵਾ ਵੀ ਤੁਹਾਨੂੰ ਮੈਂ ਸੰਭਾਲ ਵੀ ਦੱਸੂਗਾ ਇੱਕ। ਠੀਕ ਹੈ ਜੀ। ਸਵੇਰੇ ਤੁਸੀਂ ਉੱਠਣਾ ਵਾ, ਜਿੱਦਣ ਕਬੂਤਰ ਸਾਂਭਣੇ ਆ, ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਰਾਤ ਨੂੰ ਕੋਈ ਇੱਕ ਕੌਲੀ ਦਹੀਂ ਦੀ ਲੈਣੀ ਆ, ਉਹਦੇ ਵਿੱਚ ਇੱਕ ਚੁਟਕੀ ਸਫੇਦ ਜੀਰੇ ਦੀ, ਇੱਕ ਚੁਟਕੀ ਉਹਦੇ ਵਿੱਚ ਤਵਾਸੀਰ ਦੀ ਪਾ ਦੇਣੀ। ਠੀਕ ਹੈ ਜੀ। ਅਤੇ ਉਹ ਇੱਕ ਚੁਟਕੀ ਵਿੱਚ ਨਾਰਦਾਨੇ ਦੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਕੱਪੜੇ 'ਚ ਪਾ ਕੇ ਟੰਗ ਦੇਣਾ ਅਤੇ ਥੱਲੇ ਰੱਖ ਦੇਣਾ ਕੋਈ ਭਾਂਡਾ। ਰਾਤ ਸਾਰੀ ਪਿਆ ਰਹਿਣ ਦੇਣਾ ਅਤੇ ਜਿਹੜੇ ਦਹੀਂ ਦੀ ਮਲਾਈ ਹੋਊਗੀ ਜਾਂ ਪਨੀਰ ਹੋਊਗਾ ਉੱਤੇ ਆ ਜੂ, ਥੱਲੇ ਪਾਣੀ ਆ ਜਾਊਗਾ। ਉਹ ਜਿਹੜਾ ਪਾਣੀ ਆ, ਸਵੇਰੇ ਨਿਹਾਰ 5 ਵਜੇ ਕਬੂਤਰ ਹਰ ਇੱਕ ਨੂੰ 5 ਤੋਂ 7 ਸੀਸੀ ਦੇ ਕੇ ਅਤੇ ਕਬੂਤਰ ਇੱਕ ਸਾਈਡ 'ਤੇ ਕਰ ਲੈਣੇ। ਜਦੋਂ ਧੁੱਪ ਲੱਗੀ, ਉਹ ਕਬੂਤਰਾਂ ਨੂੰ ਧੁੱਪੇ ਕੋਈ 40-45 ਮਿੰਟ ਧੁੱਪ ਲਵਾਉਣੀ। ਠੀਕ ਹੈ ਜੀ। ਧੁੱਪ ਲਵਾਓ ਜਦੋਂ ਐਂ ਕਬੂਤਰਾਂ ਨੇ ਅੰਦਰੋਂ ਆਪਣੀ ਸਫਾਈ ਕਰ ਦੇਣੀ, ਜੋ ਰਿਹਾਇਸ਼, ਗਰਮੈਸ਼, ਗਰਮੀ ਗੁਰਮੀ ਉਹਨਾਂ ਦੀ ਆਂਤੜੀਆਂ 'ਚ ਸਭ ਨਿਕਲ ਜਾਣੀ ਬਾਹਰ। ਉਸ ਤੋਂ ਬਾਅਦ ਤੁਸੀਂ ਬਦਾਮ ਟੁੱਕੋ, ਜਿੰਨੇ ਬਦਾਮ ਦੇ ਕੇ ਤੁਸੀਂ ਸਾਂਭਣਾ। ਮੈਂ ਤਾਂ ਆਨਾ ਕਿ ਜੇ ਗਰਮੀ ਕੋਈ 40 ਤੋਂ ਉੱਪਰ ਆ।
43 44 ਦੇ ਵਿੱਚ ਤੇ 5 ਤੋਂ 7 ਬਦਾਮ ਇੱਕ ਕਬੂਤਰ ਨੂੰ ਪਾਓ। ਤੇ ਜੇ ਉਹ ਤੋਂ ਗਰਮੀ ਥੋੜ੍ਹੀ ਜ਼ਿਆਦਾ ਆ, 45 ਜਾਂ 45 ਤੋਂ ਅਬਵ, ਤੇ 5 ਕਬੂਤਰਾਂ ਦੇ 5 ਬਦਾਮਾਂ ਦੇ ਕਬੂਤਰ ਸਾਂਭੋ, ਠੀਕ ਹੈ ਜੀ। ਤੇ ਦੇ ਕੇ ਬਦਾਮ ਤੇ ਕਰਨਾ ਕੀ ਤੁਸੀਂ ਕਿ ਪਾਣੀ ਉਹਨਾਂ ਨੂੰ ਅੱਗੇ ਰੱਖਣਾ ਵਾ, ਜਿੰਨਾ ਉਹ ਪਾਣੀ ਪੀ ਲੈਣ, ਠੀਕ ਹੈ ਜੀ। ਪੀ ਕੇ ਤੇ ਪਾਣੀ ਉਹਨਾਂ ਕੋਲ ਚੁੱਕ ਲੈਣਾ। ਫਿਰ ਕਬੂਤਰਾਂ ਨੂੰ ਕੀ ਕਰਨਾ ਵਾ, ਰੂਟੀਨ ਨਾਲ ਤੁਸੀਂ ਕੋਈ 20 ਮਿੰਟਾਂ ਬਾਅਦ ਪਹਿਲਾਂ ਪਾਣੀ ਦੇ ਦੇਣਾ। ਦੇ ਕੇ ਪਾਣੀ ਕਬੂਤਰ ਛੱਡ ਦੇਣੇ ਤੇ ਜਿਉਂ-ਜਿਉਂ ਕਬੂਤਰ ਪਾਣੀ ਚੁੱਕੀ ਜਾਂਦੇ, ਤਿਉਂ ਤਿਉਂ 10 ml ਤੋਂ ਪਾਣੀ ਜ਼ਿਆਦਾ ਨਹੀਂ ਕਬੂਤਰ ਨੂੰ ਦੇਣਾ। ਤਿਉਂ ਤਿਉਂ ਉਹ ਟਾਈਮ ਵਧਾਈ ਜਾਣਗੇ। ਕੋਈ 12 1 ਵਜੇ ਜਾ ਕੇ ਐਂ ਕਬੂਤਰ ਖਾਲੀ ਹੋ ਜਾਣਗੇ ਤੇ ਕਬੂਤਰ ਤੁਹਾਨੂੰ ਐਂ ਲੱਗਣਗੇ ਵੀ ਜਿਸ ਤਰ੍ਹਾਂ ਮਲਾਪ ਟਾਈਪ ਨਿਕਲਣ ਦਿੰਦੇ ਹੁੰਦੇ, ਇਹੋ ਜਿਹੀਆਂ ਲੇਸਲੀ ਟਾਈਪ ਦੀਆਂ ਬਿੱਟਾਂ ਮਾਰਨਗੇ, ਠੀਕ ਹੈ। ਤੇ ਉਹ ਤੋਂ ਤੁਸੀਂ ਹਿਸਾਬ ਲਾ ਲਓ ਵੀ ਕਬੂਤਰ ਤੁਹਾਡਾ ਬਿਲਕੁਲ ਤੁਹਾਡੀ ਖੇਡ 'ਤੇ ਚੜ੍ਹਿਆ, ਠੀਕ ਹੈ ਜੀ। ਇਸ ਤਰ੍ਹਾਂ ਸਿਲਸਿਲਾਕਾਰ ਕਰਦੇ ਰਹਿਣਾ। ਤੇ ਕਰਨਾ ਕੀ ਆ, 2 ਆਲੂ ਬੁਖਾਰੇ ਭੇ ਦੇਣੇ ਆ ਕਬੂਤਰਾਂ ਹਿਸਾਬ ਨਾਲ। ਜੇ ਇੱਕ ਕਬੂਤਰ ਹੈ ਤੇ ਜਾਂ ਇੱਕ ਜਾਂ ਦੋ ਕਬੂਤਰ ਸਾਹਮਣੇ ਦੇ ਇੱਕ ਆਲੂ ਬੁਖਾਰਾ ਬੜਾ, ਤੇ ਉਹਦੇ ਹਿਸਾਬ ਨਾਲ ਤੁਸੀਂ ਵਧਾ ਲਿਓ। ਆਲੂ ਬੁਖਾਰਾ ਕੱਚ ਦੇ ਗਲਾਸ 'ਚ ਭੇ ਕੇ ਕੋਈ ਧੁੱਪੇ ਰੱਖ ਦੇਣਾ 2 ਘੰਟੇ, ਚੁੱਕ ਕੇ ਬਾਅਦ 'ਚ ਅੰਦਰ ਕਰ ਲੈਣਾ, ਕੋਈ ਫਰਿੱਜ 'ਚ ਰੱਖਣ ਦੀ ਲੋੜ ਨਹੀਂ, ਠੀਕ ਹੈ ਜੀ। ਤੇ ਸ਼ਾਮਾਂ ਨੂੰ ਕਰਨਾ ਕੀ ਤੁਸੀਂ ਕਿ ਸਭ ਤੋਂ ਪਹਿਲਾਂ ਤੇ ਵੀਰ ਜੀ ਕਬੂਤਰ ਨੂੰ ਕਰਨਾ ਤੁਸੀਂ ਗਰਮ, ਕਿਹੜੀ ਵੀ ਕੋਈ ਸ਼ੈ ਨਾਲ ਤੁਸੀਂ ਗਰਮ ਕਰਦੇ ਜੋ, 7 ਤੋਂ ਲੈ ਕੇ 8 ਦੇ ਵਿੱਚ ਵਿੱਚ ਕਬੂਤਰ ਨੂੰ ਗਰਮ ਕਰਕੇ ਤੇ ਘੰਟਾ ਦਾਬੂ ਲਾ ਦੇਣਾ। ਦਾਬੂ ਲਾ ਕੇ ਜਦੋਂ ਕਬੂਤਰ ਦਾ ਦਾਬੂ ਪੁੱਟੋਗੇ, ਪੁੱਟ ਕੇ ਹਲਕਾ ਤੁਰੇ ਫਿਰਨ ਦੇਣਾ, ਪਾਣੀ ਪੂਣੀ ਦੇਣਾ ਉਹਨੂੰ। ਤੇ ਉਸ ਤੋਂ ਬਾਅਦ ਕੋਈ ਰਾਤ ਨੂੰ 10 ਤੋਂ 11 ਦੇ ਵਿੱਚ ਜਦੋਂ ਟਾਈਮ ਹੁੰਦਾ ਤੇ ਆਹ ਗੋਲੀ ਦੇ ਕੇ ਕਬੂਤਰ ਤੁਸੀਂ 5 ml normal ਪਾਣੀ ਦੇ ਕਬੂਤਰ ਛੱਡ ਦੇਣਾ, ਠੀਕ ਹੈ ਜੀ। ਕੋਈ ਤੁਸੀਂ ਇਹ ਨਹੀਂ ਵੇਖਣਾ ਕਬੂਤਰ ਦੀ ਰਿਹਾਇਸ਼ ਹੈ ਜਾਂ, ਪਹਿਲੀ ਗੱਲ ਤਾਂ ਜਿੰਨਾ ਕਬੂਤਰ ਤੁਹਾਡਾ ਸਵੇਰ ਤੋਂ ਲੈ ਕੇ ਸਭ ਸਾਫ਼ ਹੋ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਕਰਨਾ ਕਿ ਸਵੇਰੇ ਤੁਸੀਂ ਉੱਠਣਾ, ਸਾਰੀ ਰਾਤ ਕਬੂਤਰ ਨੂੰ ਨਹੀਂ ਛੇੜਨਾ। ਸਵੇਰੇ ਕੋਈ 3:30 4 ਵਜੇ ਉੱਠਣਾ, ਕਬੂਤਰ ਦੇ ਕੋਲ ਜਾਣਾ। ਜਿਹੜਾ ਤੁਸੀਂ ਆਲੂ ਬੁਖਾਰਾ ਭਿਆ ਵਾ, ਉਹ ਆਲੂ ਬੁਖਾਰਾ ਗਰਮੀ ਦੇ ਹਿਸਾਬ ਨਾਲ, ਜੇ ਤੇ ਵੀਰ ਜੀ ਗਰਮੀ ਆ ਥੋੜ੍ਹੀ ਜ਼ਿਆਦਾ ਤੇ ਆਲੂ ਬੁਖਾਰਾ ਥੋੜ੍ਹਾ ਗਾੜ੍ਹਾ ਕਰਕੇ ਲਾਉਣਾ, ਤੇ ਜੇ ਗਰਮੀ ਥੋੜ੍ਹੀ ਘੱਟ ਆ ਤੇ ਆਲੂ ਬੁਖਾਰਾ ਪਤਲਾ ਕਰਕੇ ਲਾਉਣਾ। ਯਾਰ ਜਿਹੜੀ ਤੈਨੂੰ ਮੈਂ ਗੱਲ ਦੱਸ ਦਿੱਤੀ ਆ ਨਾ, ਆਲੂ ਬੁਖਾਰੇ ਦੀ ਗੱਲ ਹੀ ਇੱਥੇ ਮੁੱਕਦੀ ਸਾਰੀ, ਕੋਈ ਵੱਡੇ ਵੱਡੇ ਉਸਤਾਦ ਵੀ ਆਹ ਚੀਜ਼ਾਂ ਨਹੀਂ ਦੱਸਦੇ। ਤੇ ਕਰਨਾ ਕੀ ਆ ਤੁਸੀਂ ਕਿ ਆਲੂ ਬੁਖਾਰਾ ਲੈਣਾ ਤੇ 10 ml ਆਲੂ ਬੁਖਾਰੇ ਵਾਲਾ ਨੀਟ ਪਾਣੀ ਭਰਨਾ ਪੂਰਾ ਤੇ ਕਬੂਤਰ ਨੂੰ ਦੇ ਦੇਣਾ, ਠੀਕ ਹੈ ਜੀ। ਦੇ ਕੇ ਕਬੂਤਰ ਨੂੰ ਤੇ ਛੱਡ ਦੇਣਾ ਤੇ ਆਪ ਵੀ ਨਜ਼ਾਰਾ ਲੈਣੇ, ਕਬੂਤਰ ਨੂੰ ਲੈਣ ਦੇਣੇ। ਫਿਰ ਤੁਸੀਂ 5 ਤੋਂ 6 ਵਜੇ ਕਬੂਤਰ ਕੋਲ ਜਾਣਾ। ਜੇ ਤੁਸੀਂ ਲੈ ਕੇ ਜਾਣਾ ਕਬੂਤਰ ਤੇ ਉਸ ਤੋਂ ਬਾਜੀ 'ਤੇ ਕੋਈ ਜਾਣਾ ਤੇ ਕਬੂਤਰ ਵੇਖ ਕੇ ਚੈੱਕ ਕਰਕੇ ਤੇ ਉਹਨੂੰ ਲੈ ਜਾਣਾ। ਉੱਥੇ ਜਾ ਕੇ ਵੀਰ ਜਿੰਨਾ ਤੁਸੀਂ ਪਾਣੀ ਦੇ ਕੇ ਛੱਡਦੇ ਜੋ, ਓਨਾ ਪਾਣੀ ਦੇ ਕੇ ਤੇ ਕਬੂਤਰ ਨੂੰ ਛੱਡ ਦਿਓ ਤੇ ਤੁਸੀਂ ਨਜ਼ਾਰਾ ਫਿਰ ਆਪ ਹੀ ਵੇਖ ਲਿਓ ਵੀ ਕਬੂਤਰ ਉਸ ਦਿਨ ਕੀ ਕਰਦਾ। ਕਬੂਤਰ ਨੇ ਖੁਰਾਕਾਂ ਖਾਧੀਆਂ ਹੋਣ, ਫੜਕਾਂ ਪੂਰੀਆਂ ਆਈਆਂ ਹੋਣ, ਤੇ ਕਬੂਤਰ ਹਰਦਾ ਨਹੀਂ ਤੁਹਾਡਾ, ਤੁਹਾਡੀ ਕਿਸਮਤ ਨਾ ਹਰ ਜੇ। ਠੀਕ ਹੈ ਵੀਰ ਜੀ, ਗਰਮੀ ਜਿੰਨੀ ਮਰਜ਼ੀ ਪੈ ਜੇ ਕਬੂਤਰ ਖਲੋ ਕੇ ਉੱਡੂਗਾ। ਠੀਕ ਆ, ਤੇ ਕਬੂਤਰ ਤੁਸੀਂ ਕਬੂਤਰ ਦੀ ਡਾਰ ਵੇਖਿਓ, ਕਬੂਤਰ ਦੀ ਚਾਲ ਵੇਖਿਓ, ਤੁਸੀਂ ਕਹਿਣਾ ਵੀ ਮੈਂ ਕਬੂਤਰ ਇਹੋ ਜਿਹਾ ਕਦੇ ਉੱਡਦਾ ਹੀ ਨਹੀਂ ਵੇਖਿਆ। ਤੇ ਇਹ ਜਿਹੜੀ ਮੈਂ ਤੁਹਾਨੂੰ ਵੀਰ ਜੀ ਅੱਜ ਗੋਲੀ ਬਣਾਉਣੀ ਦੱਸੀ, ਨਾਲ ਸੰਭਾਲ ਦੱਸੀ ਆ, ਇਹ ਸਿਰਫ ਇੱਕ ਆਪਣੇ ਪਿਆਰ ਕਰਕੇ ਵੀ ਸਾਰੇ ਦੋਸਤ ਸੱਜਣ ਬਹੁਤ ਪਿਆਰ ਦਿੰਦੇ ਆ, ਉਹਨਾਂ ਦੇ ਕਰਕੇ ਯਾਰ ਅਸੀਂ ਵੀ ਤਲਬਗਾਰ ਉਹਨਾਂ ਦੇ, ਤੇ ਅਸੀਂ ਖੇਡ ਕਿਹੜੀ ਨਾਲ ਲੈ ਜਾਣੀ। ਤੇ ਜੇ ਕੋਈ ਲਾਊਗਾ, ਜੇ ਕੋਈ ਬਾਜ਼ੀਆਂ ਜੇਜੂਗਾ ਤੇ ਚਲੋ ਦੁਆਵਾਂ ਤੇ ਸਾਨੂੰ ਦਊਗਾ ਹੀ। ਠੀਕ ਹੈ, ਤੇ ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਕਰਕੇ ਵੇਖਿਓ ਟਰਾਈ, ਤੇ ਜਿਉਂਦੇ ਵਸਦੇ ਰਹੋ। ਵੀਡੀਓ ਵਧੀਆ ਲੱਗੀ ਤੇ ਯਾਰ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰੋ। ਠੀਕ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਗੇਮ ਲਿਖ ਕੇ ਰੱਖੋ ਤੇ ਜਿਉਂਦੇ ਵਸਦੇ ਰਹੋ। ਘਰ 'ਚ ਪਰਿਵਾਰ 'ਚ ਆਪਣੇ ਰਹੋ, ਆਪਣੇ ਬਾਲ ਬੱਚੇ ਦਾ ਧਿਆਨ ਰੱਖੋ, ਆਪਣੇ ਫਾਦਰ ਮਦਰ ਦਾ ਧਿਆਨ ਰੱਖੋ। ਠੀਕ ਹੈ ਜੀ, ਇੰਨਾ ਹੀ ਕਹਿੰਦੇ ਹੋਏ ਮੈਂ ਵੀਡੀਓ ਸਮਾਪਤ ਕਰਦਾ। ਜਲਦੀ ਮਿਲਦੇ ਹਾਂ ਕਿਸੇ ਵਧੀਆ ਟੌਪਿਕ ਨਾਲ। ਜਿਉਂਦੇ ਵਸਦੇ ਰਹੋ, ਰੱਬ ਰਾਖਾ।